ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਟੀਂਡੇ ਬਣਾਉਣ ਲੱਗੇ ਆਪਾਂ ਭਰਵੇਂ ਟੀਂਡੇ, ਬਿਲਕੁਲ ਸੌਖੇ ਤਰੀਕੇ ਨਾਲ, ਸਾਰਿਆਂ ਨੂੰ ਪਸੰਦ ਆਉਣ ਵਾਲੇ ਆ। ਅੱਧਾ ਕਿਲੋ ਆਪਾਂ ਟੀਂਡੇ ਲਿਆ। ਪਹਿਲਾਂ ਤਾਂ ਟੀਂਡੇ ਆਪਾਂ ਦੇਖ ਕੇ ਲੈਣੇ। ਦੇਸੀ ਟੀਂਡੇ ਜਿਹੜੇ ਐਦਾਂ ਹੁੰਦੇ ਨੇ, ਇਹਨਾਂ ਦੇ ਉੱਤੇ ਥੋੜੀ ਜੱਤ ਜੇ ਵਾਲ ਜੇ ਹੁੰਦੇ ਆ, ਤੇ ਇਹ ਦੇਸੀ ਟੀਂਡੇ ਦੇਖ ਕੇ ਲੈਣੇ ਚਾਹੀਦੇ, ਪੱਕੇ ਬਿਲਕੁਲ ਨਹੀਂ ਹੁੰਦੇ ਹੁੰਦੇ ਇਹ ਬਹੁਤ ਹੀ ਟੇਸਟੀ ਬਣਦੇ, ਲਹਿਰੇ ਹੁੰਦੇ, ਨਰਮ ਇਹ। ਇਹਨਾਂ ਨੂੰ ਆਪਾਂ ਧੋ ਕੇ ਛਿੱਲ ਲੈਣਾ ਚੰਗੀ ਤਰ੍ਹਾਂ ਸਾਰਿਆਂ ਨੂੰ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਤੇ ਫਿਰ ਇਹ ਆਪਾਂ ਨੂੰ ਪਤਾ ਲੱਗਣਾ ਆਪਾਂ ਕੀ ਕੀ ਇਹਦੇ ਵਿੱਚ ਪਾਇਆ, ਕਿੱਦਾਂ ਕਿੱਦਾਂ ਬਣਾਏ ਆ। ਤੇ ਆਪਾਂ ਦੋ ਤਰ੍ਹਾਂ ਦੱਸਾਂਗੇ ਟਿੰਡੇ ਬਣਾਉਣੇ ਇਹ ਜਿਹੜੇ ਆ। ਤੇ ਜੇ ਆਪਾਂ ਕੱਟ ਕੇ ਬਣਾਉਣੇ ਆ ਤਾਂ ਬੱਚੇ ਪਸੰਦ ਨਹੀਂ ਕਰਦੇ, ਬੱਚੇ ਕਿ ਬੜੇ ਵੀ ਪਸੰਦ ਨਹੀਂ ਕਰਦੇ ਟਿੰਡਿਆਂ ਨੂੰ। ਜੇ ਆਪਾਂ ਇਹਦਾ ਭਰ ਕੇ ਟਿੰਡੇ ਬਣਾਉਣੇ ਆ ਨਾ, ਤੇ ਸਾਰੇ ਬਹੁਤ ਹੀ ਵਧੀਆ ਖਾ ਲੈਂਦੇ ਆ, ਸਾਰਿਆਂ ਨੂੰ ਟੇਸਟੀ ਲੱਗਦੇ ਆ। ਇਹ ਸਾਰੇ ਟਿੰਡੇ ਇੱਦਾਂ ਆਪਾਂ ਛਿੱਲ ਲੈਣੇ ਆ, ਤੇ ਮੋਹਰੇ ਜਿਹੜੇ ਮੂੰਹ ਦੇ ਮਾੜੀਆਂ ਮਾੜੀਆਂ ਡੰਡੀਆਂ ਜਿਹੀਆਂ, ਉਹਨਾਂ ਨੂੰ ਆਪਾਂ ਲਾਹ ਦੇਣਾ ਹੈ, ਇੱਦਾਂ ਸਾਫ਼ ਕਰ ਲੈਣਾ ਇਹਨਾਂ ਨੂੰ। ਸਾਰੇ ਟਿੰਡੇ ਛਿੱਲ ਲਏ ਆਪਾਂ, ਸਾਫ਼ ਕਰ ਲਏ, ਤੇ ਹੁਣ ਇਹਨਾਂ ਨੂੰ ਦੋ ਦੋ ਆਪਾਂ ਲਾ ਲੈਂਦੇ ਕੱਟ। ਬਿਲਕੁਲ ਆਸਾਨ ਆ ਬਣਾਉਣੇ। ਜਿਹੜੇ ਟਿੰਡੇ ਪਸੰਦ ਨਹੀਂ ਕਰਦੇ ਨਾ, ਇੱਦਾਂ ਭਰ ਕੇ ਖਿਲਾਓ ਤੇ ਹਰ ਰੋਜ਼ ਟਿੰਡੇ ਮੰਗਣਗੇ ਉਹ। ਦੇਖੋ ਜੀ, ਇੱਦਾਂ ਆਪਾਂ ਸਾਰੇ ਟਿੰਡਿਆਂ ਨੂੰ ਜਿਹੜੇ ਕੱਟ ਲਾ ਲਏ ਆ, ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਇਹ ਟਿੰਡੇ ਜਿਹੜੇ ਆਪਾਂ ਦੋ ਤਰ੍ਹਾਂ ਬਣਾਉਣੇ ਆ ਤੇ ਦੋ ਤਰ੍ਹਾਂ ਦੱਸਣੇ ਆਪਾਂ, ਬਣਾਉਣੇ ਇੱਕੋ ਵਾਰੀ ਆ। ਇਹ ਪਾਈ ਆਪਾਂ ਹਲਦੀ ਅੱਧਾ ਕੁ ਚਮਚਾ, ਤੇ ਸੁੱਕੀਆਂ ਹਰੀਆਂ ਮਿਰਚਾਂ ਮੈਂ ਕੁੱਟ ਕੇ ਸੁਕਾਈਆਂ, ਵਿੱਚ ਇਹਨਾਂ ਦੇ ਨਮਕ ਆ, ਅਲੱਗ ਨਹੀਂ ਪਾਉਣਾ ਮੈਂ। ਦੋ ਚਮਚੇ ਭਰ ਕੇ ਆਪਾਂ ਇਹਦੇ ਪਾਉਣ ਲੱਗੇ ਆ। ਇਹਨਾਂ ਨੂੰ ਮਿਕਸ ਕਰ ਲੈਂਦੇ ਆ ਹਲਦੀ ਤੇ ਮਿਰਚ ਨੂੰ। ਬਸ ਸਿਰਫ ਦੋਨੋਂ ਚੀਜ਼ਾਂ ਮੈਂ ਪਾਈਆਂ, ਹਲਦੀ ਪਾਈ, ਮਿਰਚ, ਮਿਰਚ ਦੇ ਵਿੱਚ ਨਮਕ ਹੈਗਾ ਹੈ। ਤੇ ਇਹਨਾਂ ਨੂੰ ਰਲਾ ਕੇ ਤੇ ਆਪਾਂ ਟਿੰਡਿਆਂ ਦੇ ਵਿੱਚ ਬਸ ਕੱਲੀ ਮਿਰਚ ਨਮਕ ਬਸ ਆ ਭਰਨ ਲੱਗੇ, ਹਲਦੀ। ਅਗਰ ਤੁਸੀਂ ਬਾਅਦ 'ਚ ਤੜਕਾ ਅਲੱਗ ਤੋਂ ਨਹੀਂ ਲਾਉਣਾ ਤਾਂ ਇੱਥੇ ਤੁਸੀਂ ਹਰੀਆਂ ਮਿਰਚਾਂ, ਪਿਆਜ਼, ਟਮਾਟਰ ਇਹ ਚੀਜ਼ਾਂ ਕੁੱਟ ਕੇ ਉਹ ਮਸਾਲਾ ਇਹਨਾਂ ਦੇ ਵਿੱਚ ਭਰੋ, ਅਗਰ ਤੁਸੀਂ ਅਲੱਗ ਤੋਂ ਨਹੀਂ ਲਾਉਣਾ ਤੜਕਾ, ਤੇ ਉਹ ਭਰ ਕੇ ਤੇ ਇੱਦਾਂ ਟਿੰਡਿਆਂ ਨੂੰ ਬਣਾ ਲਓ। ਪਰ ਆਪਾਂ ਇਹਨਾਂ ਦਾ ਬਾਅਦ 'ਚ ਇੱਕ ਅਲੱਗ ਤੜਕਾ ਲਾਉਣਾ, ਇਸ ਕਰਕੇ ਆਪਾਂ ਜਿਹੜਾ ਸੁੱਕਾ ਹੀ ਨਮਕ ਮਿਰਚ ਆਪਾਂ ਪਾਇਆ ਇਹਦੇ ਵਿੱਚ, ਹਲਦੀ ਨਮਕ ਮਿਰਚ ਥੋੜ੍ਹਾ ਹਿਸਾਬ ਨਾਲ ਪਾਉਣਾ, ਕਿਉਂਕਿ ਮੈਂ ਬਾਅਦ 'ਚ ਵੀ ਲਾਉਣਾ ਤੜਕਾ, ਥੋੜ੍ਹਾ ਜਿਹਾ ਆਪਾਂ ਉਹ 'ਚ ਵੀ ਪਾਉਣਾ। ਦੇਖੋ ਸਾਰੇ ਟਿੰਡੇ ਆਪਾਂ ਭਰ ਲਏ। ਤੇਲ ਵੀ ਬਿਲਕੁਲ ਥੋੜ੍ਹਾ ਲਿਆ, ਜ਼ਿਆਦਾ ਤੇਲ ਨਹੀਂ ਲੈਣਾ। ਇਹਦੇ ਵਿੱਚ ਪੂਰੀ ਸਬਜ਼ੀ ਆਪਾਂ ਤਿਆਰ ਕਰਨੀ ਆ। ਜਿੰਨਾ ਕੁ ਆਪਾਂ ਤੜਕੇ ਲਈ ਨਾਰਮਲ ਤੇਲ ਲੈਂਦੇ ਨਾ ਤੜਕਾ ਲਾਉਣ ਲਈ, ਉਨਾ ਕੁ ਤੇਲ ਆਪਾਂ ਲਿਆ। ਸਾਰੇ ਟਿੰਡੇ ਆਪਾਂ ਇਹਦੇ ਵਿੱਚ ਰੱਖ ਕੇ ਤੇ ਫਿਲਹਾਲ ਆਪਾਂ ਮੂੰਹ ਇਹਨਾਂ ਦੇ ਉੱਪਰ ਰੱਖੇ ਆ ਤਾਂ ਕਿ ਮਸਾਲਾ ਨਾ ਨਿਕਲੇ ਇਹਨਾਂ ਦਾ। ਤੇ ਸਾਰੇ ਟਿੰਡੇ ਰੱਖ ਕੇ ਤੇ ਇਹਨਾਂ ਨੂੰ ਆਪਾਂ ਢੱਕ ਦੇਣਾ ਹੈ। ਸੇਕ ਨੂੰ ਆਪਾਂ ਕਰ ਦੇਣਾ ਘੱਟ, ਮੀਡੀਅਮ ਸੇਕ ਕਰ ਦੇਣਾ ਆ। ਦੇਖੋ ਜੀ, ਸਾਰੇ ਟਿੰਡੇ ਜਿਹੜੇ ਆਪਾਂ ਰੱਖਤੇ ਸੀ, ਢੱਕ ਦਿੱਤਾ ਸੀ ਮੀਡੀਅਮ ਸੇਕ ਤੇ, ਤੇ ਇਹਨਾਂ ਨੂੰ ਜਿਹੜਾ ਆ ਮੈਂ ਛੇ ਸੱਤ ਮਿੰਟ ਸੇਕ ਲੱਗਣ ਦਿੱਤਾ ਆ। ਹੁਣ ਇਹਨਾਂ ਦੇ ਪਾਸੇ ਪਲਟ ਦੇਣੇ ਸਾਰਿਆਂ ਦੇ।
ਤੇ ਹੁਣ ਉੱਪਰਲਾ ਪਾਸਾ ਥੱਲੇ ਕਰ ਦਿੰਦੇ, ਥੱਲੇ ਦਾ ਆਪਾਂ ਉੱਪਰ ਕਰ ਦਿੰਦੇ। ਬਿਲਕੁਲ ਸੌਖਾ ਤਰੀਕਾ ਆ। ਜਿਨ੍ਹਾਂ ਨੂੰ ਨਹੀਂ ਪਸੰਦ ਟਿੰਡਿਆਂ ਦੇ, ਐਦਾਂ ਇੱਕ ਵਾਰੀ ਬਣਾ ਕੇ ਖਿਲਾ ਦਿਓ ਤੇ ਕਦੀ ਵੀ ਨਹੀਂ ਕਹਿਣਗੇ ਵੀ ਨਹੀਂ ਟਿੰਡੇ ਖਾਣੇ ਅਸੀਂ, ਬਹੁਤ ਟੇਸਟੀ ਬਣਦੇ ਆ। ਫਿਰ ਢੱਕ ਦੇਣਾ ਆਪਾਂ ਇਹਨਾਂ ਨੂੰ, ਸੇਕ ਨੂੰ ਘੱਟੇ ਰੱਖਣਾ ਆ। ਦੂਜੇ ਪਾਸੇ ਵੀ ਇਹਨਾਂ ਨੂੰ ਸੇਕ ਲੱਗ ਗਿਆ। ਹੁਣ ਇਹਨਾਂ ਨੂੰ ਮਿਕਸ ਕਰ ਦਿੰਦੇ ਸਾਰਿਆਂ ਨੂੰ ਤੇ ਇਸੇ ਤਰ੍ਹਾਂ ਆਪਾਂ ਹਿਲਾ ਦਿੰਦੇ ਤਾਂ ਕਿ ਸਾਈਡਾਂ ਤੇ ਵੀ ਇਹਨਾਂ ਦੇ ਸੇਕ ਜਿਹੜਾ ਲੱਗ ਜਾਵੇ। ਅਗਰ ਤੁਸੀਂ ਨਹੀਂ ਤੜਕਾ ਲਾਣਾ ਚਾਹੁੰਦੇ ਨਾ, ਮੈਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਹਰੀ ਮਿਰਚ, ਪਿਆਜ਼, ਟਮਾਟਰ ਤੇ ਜਿੰਨੀ ਕੁ ਹਲਦੀ ਮਿਰਚ ਆਪਾਂ ਪਾਉਣੀ, ਲੂਣ ਪਾਉਣਾ, ਉਨਾ ਕੁ ਸਾਰੀਆਂ ਚੀਜ਼ਾਂ ਇਕੱਠੀਆਂ ਕੁੱਟ ਲਓ, ਉਹ ਮਸਾਲਾ ਇਹਨਾਂ ਦੇ ਵਿੱਚ ਭਰ ਲਓ ਤੇ ਐਦਾਂ ਹੀ ਤੇਲ ਪਾ ਕੇ ਇਹਨਾਂ ਨੂੰ ਬਣਾ ਲਓ। ਤੇ ਲਓ ਜੀ, ਇਹ ਟਿੰਡੇ ਜਿਹੜੇ ਆਪਣੇ ਆ ਸਿੰਪਲ ਐਦਾਂ ਹੀ ਬਣ ਕੇ ਤਿਆਰ ਹੋ ਗਏ। ਅਗਰ ਤੁਸੀਂ ਨਹੀਂ ਬਾਅਦ ਚ ਤੜਕਾ ਲਾਣੇ ਨਾ, ਕੁੱਟ ਕੇ ਲੂਣ ਮਿਰਚ ਮਸਾਲਾ ਜਿੰਨਾ ਵੀ ਚਾਹੀਦਾ ਆ ਉਹ ਪਾ ਕੇ ਇੱਥੇ ਭਰ ਕੇ ਤੇ ਇਹਨਾਂ ਨੂੰ ਐਦਾਂ ਬਣਾ ਲਓ। ਇਹ ਟਿੰਡੇ ਆਪਣੇ ਖਾਣ ਲਈ ਤਿਆਰ ਆ। ਹੁਣ ਮੈਂ ਥੋੜ੍ਹੇ ਜਿਹੇ ਕੱਚੇ ਤਾਂ ਰੱਖੇ ਕਿਉਂਕਿ ਮੈਂ ਤੜਕਾ ਲਾ ਕੇ ਫਿਰ ਇਹਨਾਂ ਨੂੰ ਵਿੱਚ ਪਾਉਣਾ ਇੱਕ ਵਾਰੀ, ਫਿਰ ਇਹਨਾਂ ਨੂੰ ਥੋੜ੍ਹਾ ਸੇਕ ਲਵਾਉਣਾ ਆ। ਤੇ ਤੁਸੀਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਓ ਇਹਨਾਂ ਤੋਂ। ਇੱਥੇ ਆਪਣੇ ਇਹ ਟਿੰਡੇ ਜਿਹੜੇ ਬਣ ਕੇ ਐਨ ਤਿਆਰ ਆ ਖਾਣ ਵਾਸਤੇ। ਤੇ ਪਰ ਮੈਂ ਇਹ ਸਾਰੇ ਟਿੰਡੇ ਜਿਹੜੇ ਕੱਢਣ ਲੱਗੀ ਆ, ਥੋੜ੍ਹਾ ਜਿਹਾ ਹਜੇ ਇਹਨਾਂ 'ਚ ਕੱਚ ਆ, ਮੈਂ ਆਪੇ ਹੀ ਇਹਨਾਂ ਨੂੰ ਥੋੜ੍ਹੇ ਜਿਹਾ ਕੱਚੇ ਰੱਖਿਆ ਤੇ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਜਿਹੇ ਕੱਚੇ ਆ। ਅਗਰ ਤੁਸੀਂ ਇੱਦਾਂ ਖਾਣੇ, ਥੋੜ੍ਹੇ ਜਿਹਾ ਸੇਕ ਹੋਰ ਲਵਾ ਕੇ ਤੇ ਇਹਨਾਂ ਨੂੰ ਬਸ ਤੁਸੀਂ ਖਾ ਸਕਦੇ ਆ ਇੱਦਾਂ ਹੀ। ਤੇ ਮੈਂ ਇਹਨਾਂ ਨੂੰ ਕੱਢ ਲਿਆ, ਉਹ ਇਹਨਾਂ ਨੂੰ ਕੱਢ ਕੇ ਰੱਖ ਲੈਂਦੇ ਆ। ਉਸੇ ਤੇਲ ਦੇ ਵਿੱਚ ਜਿਹੜਾ ਹੈਗਾ ਹੀ ਆ ਉਹਦੇ ਵਿੱਚ ਹੀ ਆਪਾਂ ਬਾਕੀ ਦਾ ਤੜਕਾ ਲਾਉਂਦੇ ਆ, ਕਿਉਂਕਿ ਸਾਡੇ ਘਰ ਬਜ਼ੁਰਗ ਆ, ਉਹ ਇੱਦਾਂ ਸੁੱਕੀ ਸਬਜ਼ੀ ਜਿਹੜੀ ਆ, ਸੁੱਕੇ ਟਿੰਡੇ ਨਹੀਂ ਖਾਣੇ ਬਹੁਤੇ ਪਸੰਦ ਕਰਦੇ। ਤੇ ਇਸ ਕਰਕੇ ਆਪਾਂ ਨੂੰ ਜਿਹੜੇ ਪਿਆਜ਼ ਟਮਾਟਰ ਪਾ ਕੇ ਨਾ ਤੜਕਾ ਥੋੜ੍ਹਾ ਤਿਆਰ ਕਰਨਾ ਪੈਂਦਾ ਹੈ ਉਹਨਾਂ ਦੀ ਪਸੰਦ ਦੇਖ ਕੇ। ਤੇਲ ਆਪਾਂ ਉਹੀ ਰੱਖਿਆ, ਵਿੱਚ ਪਾਤਾ ਸੀ ਜੀਰਾ, ਜੀਰੇ ਨੂੰ ਸੇਕ ਲੱਗਾ ਤੇ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਪਿਆਜ਼ਾਂ ਦੀਆਂ ਭੂਕਾਂ ਹਰੀਆਂ ਉਹ ਪਾ ਦਿੱਤੀਆਂ। ਇਹਨੂੰ ਮਿਕਸ ਕਰਦੇ, ਕੋਈ ਲੂਣ ਮਿਰਚ ਹਲਦੀ ਹਾਲੇ ਤੱਕ ਆਪਾਂ ਇਹ 'ਚ ਕੁਛ ਨਹੀਂ ਪਾਇਆ, ਉਹ ਤੇਲ ਦੇ ਵਿੱਚੇ ਸੀ ਜਿਹੜਾ ਉਹਨਾਂ ਦੇ ਵਿੱਚੋਂ ਟਿੰਡਿਆਂ ਦੇ ਨਿਕਲਿਆ ਸੀ। ਤੇ ਮਿਕਸ ਕਰਕੇ ਇਹਨੂੰ ਢੱਕ ਦਿੰਦੇ ਆ, ਢੱਕ ਕੇ ਇਹਨੂੰ ਪਕਾ ਲੈਂਦੇ ਆ। ਜ਼ਿਆਦਾ ਨਹੀਂ ਕਾਲਾ ਜਿਹਾ ਆਪਾਂ ਇਹਨੂੰ ਕਰਨਾ ਤੇ ਹਲਕਾ ਜਿਹਾ ਇਹਨਾਂ ਨੂੰ ਆਪਾਂ ਨਰਮ ਕਰ ਲਿਆ ਦੇਖੋ, ਤੇ ਇੰਨਾ ਕੁ ਨਰਮ ਕਰ ਲਿਆ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਦੋ ਵੱਡੇ ਟਮਾਟਰ ਤੇ ਚਾਰ ਪੰਜ ਹਰੀਆਂ ਮਿਰਚਾਂ, ਨਮਕ ਨਹੀਂ ਪਾਇਆ ਮੈਂ, ਚਾਰ ਪੰਜ ਹਰੀਆਂ ਮਿਰਚਾਂ ਜਿਹੜੀਆਂ ਪਾਈਆਂ, ਦੋ ਟਮਾਟਰ ਪਾ ਕੇ ਰਲਾਣੇ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਆਪਾਂ ਹਿਸਾਬ ਨਾਲ। ਪਹਿਲਾਂ ਆਪਾਂ ਨਮਕ ਮਿਰਚ ਉਹਨਾਂ ਦੇ ਵਿੱਚ ਭਰਿਆ ਹੈ ਟਿੰਡਿਆਂ ਦੇ, ਇਸ ਕਰਕੇ ਜ਼ਿਆਦਾ ਨਹੀਂ ਪਾਉਣਾ। ਤੇ ਇਸ ਤੇਲ ਦੇ ਵਿੱਚ ਵੀ ਥੋੜ੍ਹਾ ਨਮਕ ਹੈਗਾ ਆ ਜਿਹੜਾ ਨਿਕਲਿਆ ਉਹਦੇ ਵਿੱਚੋਂ, ਦੇਖੋ ਬਿਲਕੁਲ ਥੋੜ੍ਹਾ ਜਿਹਾ ਮੈਂ ਜਿਹੜਾ ਨਮਕ ਪਾ ਕੇ ਰਲਾਇਆ। ਤੇ ਥੋੜ੍ਹੀ ਜਿਹੀ ਆਪਾਂ ਪਾਤੀ ਹਲਦੀ ਵੀ ਥੋੜ੍ਹੀ ਪਾਉਣੀ ਆ, ਕਿਉਂਕਿ ਪਹਿਲਾਂ ਆਪਾਂ ਪਾਈ ਉਹ ਹਲਦੀ। ਇਸ ਜਿਹੜੇ ਆਪਾਂ ਪਿਆਜ਼ ਟਮਾਟਰ ਭੁੰਨਿਆ ਇਹਦੇ ਹਿਸਾਬ ਨਾਲ ਹੀ ਬਸ ਪਾਉਣੀ ਆ। ਇਹਦੇ ਜੋਗਾ ਨਮਕ ਪਾਇਆ ਤੇ ਇਹਦੇ ਜੋਗੀ ਆਪਾਂ ਹਲਦੀ ਪਾਈ ਆ। ਮਿਕਸ ਕਰਕੇ ਤੇ ਇਹਦੇ ਵਿੱਚ ਆਪਾਂ ਜਿਹੜਾ ਆ ਉਹ ਰੱਖ ਦੇਣਾ ਲਸਣ ਅਦਰਕ ਦਾ ਪੇਸਟ, ਇੱਦਾਂ ਰੱਖ ਦੇਣਾ ਉੱਪਰ ਤੇ ਇਹਨੂੰ ਸੇਕ ਲੱਗੀ ਜਾਣਾ, ਆਪੇ ਪੱਕ ਜਾਣਾ ਇਹਨੇ। ਤੇ ਇਹਨੂੰ ਢੱਕ ਦਿੱਤਾ ਫਿਰ। ਤੇ ਹੁਣ ਇਹਨੂੰ ਆਪਾਂ ਕਰਦੇ ਮਿਕਸ। ਮਿਕਸ ਕਰਕੇ ਪਿਆਜ਼ਾਂ ਨੂੰ ਵੀ ਥੋੜ੍ਹੇ ਜਿਹਾ ਆਪਾਂ ਫੇਹ ਲੈਣਾ ਆ।
ਤੇ ਐਦਾਂ ਬਣਾਉਂਗੇ ਹੋਰ ਵੀ ਟੇਸਟੀ ਬਣੂਗੇ। ਇੱਕ ਤਾਂ ਥੋੜੇ ਨਰਮ ਹੋ ਜਾਂਦੇ, ਉਹ ਜਿਹੜੇ ਇਕੱਲੇ ਟੀਂਡੇ ਬਣਾਏ ਉਹ ਥੋੜੇ ਸੁੱਕੇ ਰਹੂਗੇ। ਜੇ ਐਦਾਂ ਬਣਾਉਂਦੇ ਨਾ ਆਪਾਂ ਤੇ ਇਹ ਥੋੜੇ ਜਿਹੇ ਨਰਮ ਹੋ ਜਾਂਦੇ ਆ। ਢੱਕ ਦਿੱਤਾ ਸੀ ਫਿਰ। ਤੇ ਹੁਣ ਦੇਖੋ ਪਿਆਜ਼, ਟਮਾਟਰ, ਮਿਰਚ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਨਾਲੋਂ ਨਰਮ ਹੋ ਗਈਆਂ, ਪੱਕ ਗਈਆਂ। ਟਮਾਟਰਾਂ ਨੂੰ ਆਪਾਂ ਫੇਹ ਲਿਆ, ਤੜਕਾ ਆਪਣਾ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਟੀਂਡੇ ਆਪਾਂ ਰੱਖੇ ਹੋ ਨਾ ਕੱਢ ਕੇ, ਉਹ ਪਾ ਦਿੱਤੇ ਆ। ਇਹਨਾਂ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਮਸਾਲੇ ਦੇ ਵਿੱਚ, ਤੇ ਫਿਰ ਆਪਾਂ ਇਹਨਾਂ ਨੂੰ ਢੱਕ ਦੇਣਾ ਆ। ਬਹੁਤ ਹੀ ਟੇਸਟੀ ਟਿੰਡੇ ਬਣ ਕੇ ਤਿਆਰ ਹੋਊਗੇ। ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਐਦਾਂ ਤੜਕਾ ਲਾ ਕੇ ਬਣਾਉਣੇ ਇੱਦਾਂ ਬਣਾ ਲਓ, ਜੇ ਉੱਦਾਂ ਦੂਜੀ ਤਰ੍ਹਾਂ ਇਕੱਲੇ ਟਿੰਡੇ ਸਿੰਪਲ ਬਣਾਉਣੇ ਉੱਦਾਂ ਬਣਾ ਲਓ। ਹਰਾ ਧਨੀਆ ਉੱਪਰ ਪਾ ਕੇ ਮੈਂ ਹੁਣ ਇਹਨੂੰ ਨੂੰ ਢੱਕ ਦੇਣਾ ਹੈ। ਸੇਕ ਲੱਗ ਜਾਵੇ ਧਨੀਏ ਨੂੰ ਵੀ ਤੇ ਮਸਾਲਾ ਉਹਨਾਂ 'ਚ ਵੀ ਰਚ ਜਾਵੇ, ਸਾਰਾ ਜਿਹੜਾ ਇਕਸਾਰ ਹੋ ਜਾਵੇ। ਲਓ ਜੀ, ਹੁਣ ਆਪਾਂ ਇਹਨੂੰ ਰਲਾ ਦਿੰਨੇ। ਟਿੰਡੇ ਆਪਣੇ ਬਣ ਕੇ ਤਿਆਰ ਹੋ ਗਏ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਆ। ਰੈਸਪੀ ਆਪਣੇ ਵੱਲੋਂ ਮੈਂ ਬੜੇ ਪਿਆਰ ਨਾਲ, ਬੜੇ ਧਿਆਨ ਦੇ ਨਾਲ ਬਣਾਉਣੀ ਹੁੰਦੀ ਜੀ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਦੇਖੋ ਜੀ, ਲਾਗਿਓ ਕਰਕੇ ਆਪਾਂ ਦਿਖਾਤੇ ਆ ਭਰਵੇਂ ਟਿੰਡੇ ਜਿਹੜੇ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਬਣਾਓ ਤੇ ਖਾਓ ਜੀ। ਇੱਕ ਪਲੇਟ 'ਚ ਮੈਂ ਪਾ ਕੇ ਫਿਰ ਦਿਖਾ ਦਿੰਦੀ ਤੁਹਾਨੂੰ। ਤੇ ਕਿੰਨੇ ਸੋਹਣੇ ਆਪਣੇ ਦੇਖਣ ਨੂੰ ਟਿੰਡੇ ਲੱਗਦੇ, ਇੰਨੇ ਟੇਸਟੀ ਆ ਖਾਣ ਨੂੰ। ਤੁਸੀਂ ਨਹੀਂ ਤੜਕਾ ਪਸੰਦ ਕਰਦੇ, ਸੁੱਕੇ ਇਸ ਤਰ੍ਹਾਂ ਭਰ ਕੇ ਤੇ ਤੁਸੀਂ ਬਣਾ ਕੇ ਖਾ ਸਕਦੇ ਆ। ਵੈਸੇ ਜਿਹੜੇ ਐਦਾਂ ਆਪਾਂ ਤੜਕਾ ਲਾ ਕੇ ਬਣਾਣੇ ਆ ਉਹ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦੇ ਆ। ਤੇ ਪਿਆਜ਼ ਦਾ ਆਪਣਾ ਜਿਹੜਾ ਟੇਸਟ ਆ, ਟਮਾਟਰ ਦਾ ਆਪਣਾ ਟੇਸਟ ਆ। ਪਲੇਟ 'ਚ ਪਾ ਕੇ ਦਿਖਾਤੇ ਆ ਜੀ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।